ਨਮਸਕਾਰ ਜੀ, ਸਵਾਗਤ ਹੈ। ਤੁਸੀਂ ਦੇਖ ਰਹੇ ਹੋ DD News Punjab ਤੇ ਰਿਪੋਰਟਰ ਕੁਲਦੀਪ ਸਿੰਘ ਥਾਲਾ ਦੀ ਖਾਸ ਰਿਪੋਰਟ ਲੈ ਕੇ ਹਾਜ਼ਰ ਹੋਏ ਹਾਂ। ਤਹਿਸੀਲ ਫਿਲੌਰ ਦੇ ਨਾਲ ਲੱਗਦੇ ਪਿੰਡ ਗੜਾ ਦੇ ਵਿੱਚ ਅਟਵਾਲ ਕਲੋਨੀ ਬਣੀ ਹੋਈ ਹੈ। ਅਟਵਾਲ ਕਲੋਨੀ ਦੇ ਮਾਲਕ ਮਨਦੀਪ ਸਿੰਘ ਗੋਰਾ ਅਟਵਾਲ, ਜਿਸ ਤੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਰਿਵਾਲਵਰ ਦੇ ਨਾਲ ਹਮਲਾ ਕੀਤਾ ਗਿਆ ਹੈ, ਜਿਸ ਦੇ ਵਿੱਚ ਗੋਰਾ ਅਟਵਾਲ ਬਾਲ-ਬਾਲ ਬਚੇ, ਪਰ ਉਹਨਾਂ ਦੇ ਸਾਥੀ ਸੰਜੀਵ ਕੁਮਾਰ ਦੇ ਲੱਤ ਵਿੱਚ ਗੋਲੀ ਲੱਗਣ ਦੇ ਨਾਲ ਗੰਭੀਰ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਜੇਰੇ ਇਲਾਜ ਡੀਐਮਸੀ ਲੁਧਿਆਣਾ ਵਿਖੇ ਦਾਖਲ ਕਰਵਾਇਆ ਗਿਆ ਹੈ। ਇਸ ਸੰਬੰਧੀ ਮੌਕੇ ਤੇ ਪਹੁੰਚੇ ਡੀਐਸਪੀ ਸਰਵਣ ਸਿੰਘ ਬਲ ਜੀ ਵੱਲੋਂ ਦੱਸਿਆ ਗਿਆ ਹੈ ਕਿ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ ਤੇ ਕੁਝ ਵਿਅਕਤੀਆਂ ਦੀ ਪਛਾਣ ਵੀ ਹੋ ਚੁੱਕੀ ਹੈ। ਉਹਨਾਂ ਦੇ ਕਹਿਣ ਮੁਤਾਬਕ ਇੱਕ ਇਹ ਵਿਅਕਤੀ ਦੀ ਪਛਾਣ ਕਰ ਲਈ ਗਈ ਹੈ ਅਤੇ ਬਹੁਤ ਜਲਦ ਇਹ ਪੁਲਿਸ ਦੀ ਹਿਰਾਸਤ ਵਿੱਚ ਹੋਣਗੇ। ਕੀ ਕਹਿਣਾ ਹੈ ਗੋਰਾ ਅਟਵਾਲ ਦਾ ਤੇ ਕੀ ਕਹਿਣਾ ਹੈ ਮਾਨਯੋਗ ਡੀਐਸਪੀ ਸਰਵਣ ਸਿੰਘ ਬਲ ਜੀ ਫਿਲੌਰ ਦਾ, ਦੇਖਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ। ਇਹ ਸੀ ਰਿਪੋਰਟਰ ਕੁਲਦੀਪ ਸਿੰਘ ਥਲਾ ਦੀ DD News Punjab ਲਈ ਸ਼ਹਿਰ ਫਿਲੌਰ ਤੋਂ ਖਾਸ ਰਿਪੋਰਟ।
ਮੈਂ ਕਿਹਾ ਵੀ ਯਾਰ ਵੀ ਮੈਂ ਪੁੱਛ ਲੈਣਾ, ਬਾਈ ਜੀ ਵੇਚਦੇ ਆ, ਤੇ ਅਸੀਂ ਉਹਨਾਂ ਨਾਲ ਗੱਲ ਕੀਤੀ ਸੀ। ਅੱਜ ਮੈਨੂੰ ਕਾਲਾਂ ਆਈਆਂ, ਮੈਂ ਕਿਹਾ ਬਾਈ ਜੀ ਮੈਂ ਬੁਲਾ ਲੈਂਦਾ ਉਹਨਾਂ ਨੂੰ, ਫਿਰ ਤੁਸੀਂ ਆ ਜਾਓ। ਮੈਂ ਉਹਨਾਂ ਨੂੰ ਬੁਲਾ ਲਿਆ ਤੇ ਇਹਨਾਂ ਨੂੰ ਕਾਲ ਕੀਤੀ, ਮੈਂ ਕਿਹਾ ਆ ਜਾਓ ਤੁਸੀਂ, ਉਹ ਆ ਗਏ। ਤੇ ਕਹਿੰਦੇ ਅਸੀਂ 5 ਮਿੰਟ 'ਚ ਆ ਗਏ। ਮੁੰਡੇ ਆਏ ਥਾਰ ਗੱਡੀ ਦੇ ਵਿੱਚ, ਆ ਕੇ ਨਾ ਮੈਨੂੰ ਕਹਿੰਦੇ ਤੁਸੀਂ ਬਾਹਰ ਆਇਓ ਜਰਾ, ਗੱਲ ਕਰਨੀ ਤੁਹਾਡੇ ਨਾਲ। ਜੀ। ਮੈਂ ਕਿਹਾ ਤੁਸੀਂ ਅੰਦਰ ਆ ਜਾਓ, ਵੀ ਪਾਰਟੀ ਅੰਦਰ ਆਈ ਬੈਠੀ, ਕੋਈ ਗੱਲ ਕਰ ਲਓ ਉਹਨਾਂ ਨਾਲ। ਕਹਿੰਦੇ ਨਹੀਂ, ਤੁਸੀਂ ਬਾਹਰ ਆਓ ਜਰਾ। ਜਦੋਂ ਮੈਂ ਬਾਹਰ ਗਿਆ ਤੇ ਉਹਨਾਂ ਨੇ ਮੈਨੂੰ ਇੱਥੇ ਗੱਲਾਂ ਕਰਦੇ, ਕਹਿੰਦੇ ਇੱਧਰ ਹੋਰ ਆ ਜਾਓ, ਇੱਥੇ ਬਾਹਰ ਲਿਆਏ। ਬਾਹਰ ਲਿਆ ਕੇ ਤੇ ਮੈਨੂੰ ਉਹਨੇ ਪਿਸਤੌਲ ਜਦ ਇੱਥੇ ਚੱਕੀ, ਮੈਂ ਦੇਖਿਆ ਵੀ ਉਹਦੇ ਗਲੌਕ ਪਾਇਆ ਹੋਇਆ ਸੀ ਪਿਸਤਲ। ਜਦੋਂ ਮੈਂ ਦੇਖਿਆ ਵੀ ਇਹਦੇ ਕੋਲ ਗਲੌਕ ਆ, ਵੀ ਗਲੌਕ ਤਾਂ ਦੋ ਨੰਬਰ 'ਚ ਹੀ ਆ ਇੱਥੇ ਜਿੰਨੇ ਵੀ ਹੈਗੇ ਆ, ਰੌਲਾ ਪੈਂਦਾ ਗੈਂਗਸਟਰਾਂ ਕੋਲ। ਤੇ ਮੈਨੂੰ ਕਹਿੰਦਾ ਵੀ ਤੂੰ ਮੈਨੂੰ ਜਾਣਦਾ ਨਹੀਂ, ਮੇਰਾ ਨਾਂ ਰਾਹੁਲ ਆ। ਇੱਦਾਂ ਕਹਿ ਕੇ ਜਦੋਂ ਗਲੌਕ ਕੱਢਣ ਲੱਗਾ ਤਾਂ ਮੈਂ ਉਹਦਾ ਹੱਥ ਫੜ ਲਿਆ। ਤੇ ਮੈਂ ਆਵਾਜ਼, ਮੇਰੇ ਮਗਰ ਮੁੰਡਾ ਸੀ, ਮੈਂ ਉਹਨੂੰ ਆਵਾਜ਼ ਮਾਰੀ, ਮੈਂ ਕਿਹਾ ਵੀ ਇਹ ਗੋਲੀ ਚਲਾਉਣ ਲੱਗਾ ਉਹ, ਨਹੀਂ, ਕਿਉਂਕਿ ਉਹ ਮੇਰੇ ਨਾਲ ਹੀ ਹੁੰਦਾ, ਉਹਦੇ ਕੋਲ ਪਿਸਟਲ ਲਾਇਸੈਂਸ ਸੀ। ਮੈਨੂੰ ਇਹ ਸੀ ਕਿ ਉਹ ਕੱਢ ਕੇ ਜਦੋਂ ਇੱਕ ਅੱਧਾ ਫਾਇਰ ਕਰੂਗਾ ਵੀ ਆਪ ਹੀ ਗੱਲ ਠੰਡੀ ਹੋ ਜੂ। ਪਰ ਉਹਦੇ ਲੱਗਾ ਨਹੀਂ ਸੀ, ਉਹ ਉੱਦਾਂ ਹੀ ਆ ਕੇ ਉਹਨੇ ਵੀ ਫੜਨ ਦੀ ਕੋਸ਼ਿਸ਼ ਕੀਤੀ, ਜਦ ਨੂੰ ਇਹਨੇ ਕੌਕ ਕਰਕੇ ਗੋਲੀ ਮਾਰਤੀ। ਗੋਲੀ, ਮੇਰਾ ਤਾਂ ਬਚਾਅ ਹੋ ਗਿਆ, ਉਹਦੇ ਲੱਤ ਦੇ ਵਿੱਚ ਲੱਗੀ ਆ, ਲੱਤ ਲੱਗ ਕੇ ਕ੍ਰਾਸ ਕਰ ਗਈ ਹੈ, ਯਾਨੀ ਕਿ ਹੱਡੀ ਬਚ ਗਈ ਕਹਿੰਦੇ। ਤੇ ਬਸ ਫਿਰ ਉੱਥੇ ਮੈਂ ਪਿੱਛੇ ਅੰਦਰ ਨੂੰ ਭੱਜਾਂ ਵੈਪਨ ਚੱਕਣ, ਜਾਂ ਵੈਪਨ ਚੱਕਣ ਅੰਦਰ ਭੱਜਾਂ ਤੇ ਉਹਨੇ ਫਿਰ ਉਹ ਜਦ ਉਹਦੇ ਗੋਲੀ ਲੱਗ ਗਈ, ਮੇਰੇ ਮਗਰ ਆ ਗਿਆ ਉਹ ਗੋਲੀ ਚਲਾਉਣ। ਸ਼ਾਇਦ ਉਹਨੇ ਇੱਕ ਅੱਧੀ ਗੋਲੀ ਹੋਰ ਮੇਰੇ ਮਾਰੀ ਆ, ਪਰ ਉਹ ਨਹੀਂ ਲੱਗੀ। ਤੇ ਜਾਣੀ ਕਿ ਬਾਅਦ ਦੇ ਵਿੱਚ ਅੰਦਰ ਮੁੰਡੇ ਬੈਠੇ ਸੀ ਮੇਰੇ ਨਾਲ ਦੇ, ਉਹਨਾਂ ਕੋਲ ਲਾਇਸੈਂਸੀ ਵੈਪਨ ਸੀ, ਤੇ ਅਸੀਂ ਜਦ ਗੋਲੀਆਂ ਉੱਧਰੋਂ ਚੱਲੀਆਂ, ਫਿਰ ਉਹ ਭੱਜੇ।
ਤੁਹਾਡੀ ਗੱਡੀ ਤੇ ਵੀ ਫਾਇਰ ਲੱਗੇ ਆ, ਉਹ ਕਿੱਦਾਂ?
ਉਹ ਭਾਜੀ ਜਾਂ ਤਾਂ ਫਿਰ ਇਹਦੇ ਲੱਗਾ ਹੋਊਗਾ ਜਾਂ ਫਿਰ ਜਿਹੜੇ ਅੰਦਰੋਂ ਉਹਨਾਂ ਨੇ ਮੁੰਡਿਆਂ ਨੇ ਚਲਾਈ ਗੋਲੀ ਜਾਂ ਉਹਨਾਂ ਦਾ ਕੋਈ ਕ੍ਰਾਸ ਕੀਤਾ।
ਇਹ ਜਿਹੜੇ ਜਿਹੜੇ ਗੋਲੀਆਂ ਚਲਾਉਣ ਵਾਲੇ ਸੀ, ਤੁਹਾਡੇ ਵਾਕਫ ਆ ਰਿਹਾ, ਤੁਸੀਂ ਉਹਨਾਂ ਨੂੰ ਪਹਿਚਾਣਦੇ ਹੋ?
ਹਾਂ, ਬਾਈ ਫੇਸ ਤਾਂ ਮੈਂ ਜਾਣਦਾ। ਉਹਦਾ ਨਾਮ ਮੈਨੂੰ ਉਹਨੇ ਦੱਸਿਆ ਰਾਹੁਲ ਆ। ਨਾ ਮੇਰਾ ਇੱਕ ਵਾਰੀ ਉਹ ਦਫ਼ਤਰ ਆਇਆ ਸੀ ਆ ਕਹਿਣ ਵੀ ਕੋਠੀ ਚਾਹੀਦੀ ਹੈ ਮੈਨੂੰ। ਉਸ ਤੋਂ ਪਹਿਲਾਂ ਮੈਂ ਕਦੇ ਉਹਦਾ ਵਾਕਫ ਨਹੀਂ, ਨਾ
ਇਹ ਕਦੇ ਉਹਦੇ ਨਾਲ ਕੋਈ ਲੜਾਈ ਝਗੜਾ ਹੋਇਆ ਹੋਵੇ ਜਾਂ?
ਕਦੇ ਵੀ ਨਹੀਂ ਜ਼ਿੰਦਗੀ। ਮੈਂ ਤਾਂ ਉਹਨੂੰ ਬੇਟਾ ਬੇਟਾ ਕਹਿ ਕੇ ਗੱਲ ਕਰਦਾ ਵੀ ਆ ਜਾਓ ਅੰਦਰ ਬਹਿ ਜਾਓ ਪੁੱਤ। ਕਹਿੰਦਾ ਮੈਨੂੰ, ਕਹਿੰਦਾ ਨਹੀਂ ਤੁਸੀਂ ਬਾਹਰ ਆਓ। ਆਹੀ ਗੱਲ ਹੋਈ।
ਜਿਹੜੇ ਆਪਣੇ ਜਿਨ੍ਹਾਂ ਦੇ ਗੋਲੀ ਲੱਗੀ ਹੈ, ਉਹਨਾਂ ਦੀ ਹਾਲਤ ਕਿੱਦਾਂ ਹੈ?
ਹਾਂ, ਠੀਕ ਹੈ ਜੀ। ਡਾਕਟਰ ਕਹਿੰਦੇ ਵੀ ਹੱਡੀ ਦਾ ਬਚਾਅ ਆ ਤੇ ਹੁਣ ਡੀਐਮਸੀ ਰੈਫਰ ਕੀਤਾ ਉਹਨਾਂ ਨੂੰ।
ਇਹ ਅਟਵਾਲ ਕਲੋਨੀ 'ਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਨੌਜਵਾਨ ਬਲੈਕ ਕਲਰ ਦੀ ਥਾਰ ਕਾਰ ਜਿਹੜੀ ਹੈਗੀ ਆ, ਟੂ ਡੋਰ ਜਿਹੜੀ ਹੈਗੀ ਆ, ਉਹਦੇ ਵਿੱਚ ਆਏ ਤੇ ਇਹਨਾਂ ਨੇ ਅਟਵਾਲ ਕਲੋਨੀ ਦੇ ਜਿਹੜੇ ਮਾਲਕ ਨੇ ਇੱਥੇ, ਓਨਰ ਨੇ ਗੋਰਾ ਅਟਵਾਲ, ਉਹਨੂੰ ਪੁੱਛਿਆ ਤੇ ਉਹਦੇ ਨਾਲ ਹੱਥੋਂ ਪਾਈ ਹੋਏ ਤੇ ਦੋ ਫਾਇਰ ਕੀਤੇ ਨੇ। ਜਿਹੜਾ ਇਹਨਾਂ ਦਾ ਇੱਕ ਸਾਥੀ ਹੈਗਾ ਸੰਜੀਵ ਕੁਮਾਰ, ਉਹਦੀ ਲੱਤ ਦੇ ਵਿੱਚ ਜਿਹੜੀ ਆ ਉਹ ਗੋਲੀ ਲੱਗੀ ਹੈ।
ਕੀ ਕਾਰਨ ਰਿਹਾ ਗੋਲੀ ਚੱਲਣ ਦਾ?
ਗੋਲੀ ਦਾ ਤੇ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਆ, ਪਰ ਇਹ ਬੰਦੇ ਜਿਹੜੇ ਆ ਸਾਡੀ ਗ੍ਰਿਫਤ ਵਿੱਚ ਹੋਣਗੇ। ਇਹਨਾਂ ਚੋਂ ਇੱਕ ਬੰਦੇ ਦੀ ਪਛਾਣ ਜਿਹੜੀ ਆ ਹੋ ਗਈ ਹੈ, ਉਹ ਚੱਲ ਰਹੀ ਹੈ ਤਫਤੀਸ਼, ਫਾਈਨਲਾਈਜ਼ ਕਰਦੇ ਆ।
ਕਿੰਨੇ ਕ ਬੰਦੇ ਸੀ ਸਰ?
ਕਿੰਨੇ ਬੰਦੇ, ਟੋਟਲ ਬੰਦੇ ਕਿੰਨੇ ਸੀ ਜੀ?
ਇਹ ਜੋ ਸੀਸੀਟੀਵੀ ਫੁਟੇਜ ਆਏ, ਉਹ ਦੋ ਆਏ ਨੇ। ਹੋ ਸਕਦਾ ਕੋਈ ਰੈਕੀ ਕਰਨ ਪਿੱਛੇ ਖੜੇ ਹੋਣ, ਉਹਨਾਂ ਬਾਰੇ ਬਾਅਦ ਚ ਕਲੀਅਰ ਕਰਦੇ ਹਾਂ ਜੀ।
ਠੀਕ ਹੈ, thank you ਜੀ।